ਮੈਂ ਮਾਸਟਰ ਨਰੇਸ਼ ਕੋਲੀ ਪ੍ਰਦਾਨ ਮਾਸਟਰ ਕਲਾ ਜੂਨੀਅਨ ਨੂੰ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਬਲਾਕ ਸੁਲਤਾਨਪੁਰ ਲੋਧੀ ਦੇ ਸਕੂਲ ਜਥੇਦਾਰ ਜਗਿੰਦਰ ਸਿੰਘ ਬਾਜਵਾ ਮੈਮੋਰੀਅਲ ਸਕੂਲ ਮਹੱਬਲੀਪੁਰ ਦੀ ਬੇਟੀ ਕ੍ਰਿਤਿਕਾ ਪੰਜਾਬ ਤੋਂ 8ਵੀਂ ਜਮਾਤ ਦੀ ਜਿਹੜੀ ਫਲਾਣਾ ਪ੍ਰਖਿਆ ਉਹ ਚੌਥੇ ਨੰਬਰ ਤੇ ਆਈ ਹੈ ਜਿਸ ਦਾ ਪੂਰਾ ਸ਼ਰੇ ਸਾਡੇ ਹੈਡਮਾਸਟਰ ਸਾਹਿਬ ਸਰਦਾ ਸੂਰਤ ਸਿੰਘ ਜੀ ਸਾਡੇ ਗਣਿਤ ਦੇ ਅਧਿਆਪਕ ਕੁਸ਼ਲ ਗੁਜਰਾਲ ਜੀ ਪੰਜਾਬੀ ਦੇ ਅਧਿਆਪਕ ਸਰਦਾਰ ਸੁਖਦੇਵ ਸਿੰਘ ਜੀ ਦੇ ਸੂ ਅਧਿਆਪਕਾਂ ਦੀ ਮਿਹਨਤ ਦਾ ਨਤੀਜਾ ਕਿ ਸਾਡੇ ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ ਦਾ ਇਹ ਨਾਮ ਆ ਜਨਮ ਹੋਇਆ ਹੈ ਇਹਦੇ ਲਈ ਸਾਡੇ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਦਲਵਿੰਦਰਜੀਤ कौर ਤੇ ਸਾਡੇ ਪ੍ਰਿੰਸੀਪਲ ਮੈਡਮ ਸ਼੍ਰੀਮਤੀ ਆਸ਼ਰਾਨੀ ਜੀ ਦਾ ਬੜਾ ਸਹਿਯੋਗ ਆ ਕਿਉਂਕਿ ਮੈਡਮ ਆਸ਼ਰਾਨੀ ਜੀ ਸਮੇਂ-ਸਮੇਂ ਤੇ ਸਾਨੂੰ ਗਾਈਡ ਕਰਦੇ ਨੇ ਕਿ ਕਿਸ ਤਰ੍ਹਾਂ ਬੱਚਾ ਨੂੰ ਆਪਾਂ ਸਿੱਖਿਆ ਦੇਣੀ ਆ ਉਹਨਾਂ ਦੇ ਹੀ ਮਾਰਗਦਰਸ਼ਨ ਨਾਲ ਹੈਡਮਾਸਟਰ ਸਾਹਿਬ ਸੁਰਤ ਸਿੰਘ ਦੀ ਮਿਹਨਤ ਦਾ ਸਮੂਹ ਜਿਹੜੇ ਪਿੰਡ ਦੇ ਪੰਚਾਇਤ ਮੈਂਬਰ ਆ ਸਾਰੇ ਜਥੇਦਾਰ ਜੀ ਖਰੇ ਨੇ ਇਹਨਾਂ ਦੇ ਅਧਿਆਪਕ ਸਰਵਾਨ ਨੇ ਇਹਨਾਂ ਦੀ ਮਿਹਨਤ ਨਾਲ ਇਹਨਾਂ ਦੇ ਕਾਰਪੋਰੇਸ਼ਨ ਨਾਲ ਸਾਡਾ ਅੱਜ ਸਕੂਲ ਦਾ ਨਾਮ ਰੋਸ਼ਨ ਹੋਇਆ ਸਾਰੇ ਸੰਗਤ ਨੂੰ ਸਾਰੇ ਜਿੰਨੇ ਵੀ ਹਾਲੇ ਦਵਾਲੇ ਦੇ ਲੋਕ ਆ ਉਹਨਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਾਓ ਕਿਉਂਕਿ ਦਾਖਲਾ ਹੁਣ ਸ਼ੁਰੂ ਹੈ ਸਾਰੇ ਬੱਚੇ ਦੀ ਫ੍ਰੀ ਐਡਮਿਸ਼ਨ ਹੈ ਸਾਡੀਆਂ ਸਿਫਾਰਸ਼ਾਂ ਅਸੀਂ ਦੇ ਰਹੇ ਹਾਂ ਕਿ ਵੱਧ ਤੋਂ ਵੱਧ ਜਿਹੜੀ ਦਾਖਲਾ ਸਰਕਾਰੀ ਸਕੂਲਾਂ ਵਿੱਚ ਕਰਾਇਆ ਜਾਵੇ ਤਾਂ ਜੋ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਨੂੰ ਹਟਾਇਆ ਜਾਵੇ ਤੇ ਸਾਡੇ ਸਰਕਾਰੀ ਸਕੂਲਾਂ ਦਾਖਲਾ ਕਰਾਓ ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਫਿਰ ਤੋਂ ਸਮੂਹ ਸਾਹਿਬ ਮੁਹਵਲੀਪੁਰ ਨੂੰ ਲੱਖ ਲੱਖ ਵਧਾਈ ਦਿੰਦਾ ਧੰਨਵਾਦ ਅੱਜ ਸਰਕਾਰੀ ਹਾਈ ਸਕੂਲ ਮਹਬਲੀਪੁਰ ਦੀ 8ਵੀਂ ਕਲਾਸ ਦੀ ਬੱਚੀ ਕ੍ਰਿਤਵਾ ਕ੍ਰਿਤਿਕਾ ਜਿਸਨੇ ਕਿ 8ਵੀਂ ਦੀ ਸਲਾਨਾ ਪ੍ਰੀਖਿਆ ਵਿੱਚੋਂ ਪੰਜਾਬ ਭਰ ਦੇ ਵਿੱਚ 115ਵਾਂ ਸਥਾਨ ਹਾਸਲ ਕਰਕੇ ਮੈਟ ਡਿਸਟ੍ਰਿਕਟ ਵਿੱਚ ਆਪਣਾ ਨਾਮ ਦਰਜ ਕੀਤਾ ਇਸ ਬੱਚੀ ਦੀ ਇਸ ਪ੍ਰਾਪਤੀ ਤੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਆ ਇਹ ਮੇਰੇ ਮਨ ਦਾ ਇੱਕ ਸੁਪਨਾ ਸੀਗਾ ਵੀ ਸਾਡੇ ਸਕੂਲ ਦਾ ਵੀ ਕੋਈ ਬੱਚਾ ਮੈਟ ਵਿੱਚ ਆਵੇ ਇਹ ਕਾਫੀ ਲੰਬੇ ਸਮੇਂ ਤੋਂ ਅਸੀਂ ਉਡੀਕ ਕਰ ਰਹੇ ਸੀ ਸਾਰਾ ਸਟਾਫ ਇਹ ਜਿਹੜੀ ਪ੍ਰਾਪਤੀ ਆ ਸਾਡੇ ਸਾਰੇ ਸਟਾਫ ਦੀ ਬੱਚਿਆਂ ਦੀ ਉਸਦੇ ਮਾਤਾ-ਪਿਤਾ ਦੀ ਸਾਂਝੀ ਆ ਕਿਉਂਕਿ ਕੋਈ ਵੀ ਅਧਿਆਪਕ ਇਕੱਲਾ ਅਜੇ ਹਿਆ ਪ੍ਰਾਪਤੀਆਂ ਬੱਚਿਆਂ ਨੂੰ ਨਹੀਂ ਕਰਵਾ ਸਕਦਾ ਇੱਕ ਮਾਤਾ ਪਿਤਾ ਅਧਿਆਪਕ ਤੇ ਬੱਚੇ ਇੱਕ ਕੜੀ ਆ ਅਗਰ ਇਹ ਕੜੀ ਰਲ ਕੇ ਇਕੱਠੇ ਹੀ ਕੰਮ ਕਰੇਗੀ ਤੇ ਮੈਨੂੰ ਲੱਗਦਾ ਵੀ ਸਰਕਾਰੀ ਸਕੂਲਾਂ ਦੀ ਜਿਹੜੀ ਨੁਹਾਰ ਆ ਉਹ ਬਦਲ ਜਾਏਗੀ ਸਾਡੀ ਇਤਰਾਸ ਦੀ ਆ ਕਿ ਸਾਡੇ ਕੋਲੇ ਕਈ ਪ੍ਰਾਈਵੇਟ ਸਕੂਲਾਂ ਦੇ ਜਿਹੇ ਬੱਚੇ ਹਟ ਕੇ ਆਉਂਦੇ ਆ ਜਿਹੜੇ ਕਿ ਉੱਥੇ ਚੱਲਦੇ ਨਹੀਂ ਬਿਲਕੁਲ ਹੀ ਤੇ ਅਸੀਂ ਮਿਹਨਤ ਕਰਕੇ ਉਹਨਾਂ ਨੂੰ ਆਪਣੇ ਆਪ ਆਸ ਹੋਣ ਜੁਗੇ ਇੱਥੇ ਹੁਣ ਵੀ ਸਾਡੇ ਕੋਲੇ ਜਿਹੇ ਬੱਚੇ ਆ ਮੇਰੀ ਗੁਜਾਰਿਸ਼ ਆ ਐਸ ਲਾਗੇ ਲਾਗੇ ਦੇ ਪਿੰਡਾਂ ਦੇ ਵਿਅਕਤੀਆਂ ਨੂੰ ਕਿ ਆਪਣੇ ਬੱਚੇ ਸਰਕਾਰੀ ਹਾਈ ਸਕੂਲ ਮਹਬਰੀਪੁਰ ਵਿੱਚ ਦਾਖਲ ਕਰਵਾਓ ਤੇ ਆਉਣ ਵਾਲੇ ਸਮੇਂ ਵਿੱਚ ਰਿਜ਼ਲਟ ਵੇਖੋ ਇਸ ਸਕੂਲ ਵਿੱਚ ਹਰ ਇੱਕ ਤਰ੍ਹਾਂ ਦੀ ਸਹੂਦਤ ਹੈਗੀ ਆ ਹੈਡਾ ਹੈ ਪ੍ਰੋਜੈਕਟਰ ਲੱਗੇ ਆ ਬਹੁਤ ਹੀ ਜ਼ਿਆਦਾ ਮਿਹਨਤੀ ਸਟਾਫ ਆ ਡਿਸਿਪਲਨ ਦੀ ਕੋਈ ਕਮੀ ਨਹੀਂ ਔਰ ਇਹ ਪ੍ਰਾਪਤੀ ਜਿਹੜੀ ਆ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ मैडम दलजिंदर कौर जी डीएनओ मैडम मैडम आशा रानी जी ਉਹਨਾਂ ਦੀ ਸੱਚ ਜੀ ਅਗਵਾਈ ਸਦਕਾ ਹੀ ਇਹ ਹੋ ਸਕੀ ਆ ਜਿਹੜੇ ਕਿ ਸਮੇਂ-ਸਮੇਂ ਤੇ ਸਕੂਲ ਚੈਕਿੰਗ ਦੌਰਾਨ ਸਾਨੂੰ ਵੀ ਗਾਈਡ ਕਰਦੇ ਆ ਤੇ ਬੱਚਿਆਂ ਨੂੰ ਵੀ ਗਾਈਡ ਕਰਦੇ ਆ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੁਪਨਿਆਂ ਨੂੰ ਕਿਵੇਂ ਪ੍ਰਾਪਤ ਕਰਨਾ ਵਾ ਉਹ ਰਾਹ ਰਸਣਾਉਂਦੇ ਰਹਿੰਦੇ ਆ ਅੰਤ ਵਿੱਚ ਫਿਰ ਮੈਂ ਇਸ ਪਰਿਵਾਰ ਨੂੰ ਤ੍ਰਿਕਾ ਦੇ ਮਾਤਾ ਪਿਤਾ ਨੂੰ ਆਪਣੇ ਦੇ ਅਕਸਾਹਬਾ ਨੂੰ ਪਿੰਡ ਦੇ ਸਰਪੰਚ ਸਾਹਿਬ ਨੂੰ ਮੁਬਾਰਕਾਂ ਦਿੰਨਾ ਹਾਂ ਕਿ ਜਿਨ੍ਹਾਂ ਨੇ ਇਸ ਮਹਾਬਲੀਪੁਰ ਪਿੰਡ ਦਾ ਨਾਮ ਪੰਜਾਬ ਦੇ ਵਿੱਚ ਰੌਸ਼ਨ ਕੀਤਾ ਤੇ ਨਾਲ ਨਾਲ ਦੀ ਨਾਲ ਜਿਲ੍ਹਾ ਕੂਰਥਲਾ ਦਾ ਨਾਮ ਰੌਸ਼ਨ ਕੀਤਾ ਧੰਨਵਾਦ ਜੀ ਮੇਰੀ ਸਫਲਤਾ ਵਿੱਚ ਮੇਰੇ ਮਾਤਾ ਪਿਤਾ ਅਤੇ ਮੇਰੇ ਰਿਸ਼ਕਾ ਦਾ ਬੋਸ